ਮਾਮਲਾ ਮਾਛੀਵਾੜਾ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਕਿ ਦੇਰ ਰਾਤ ਦੋ ਨਿਹੰਗ ਸਿੰਘ ਆਪਸ ਦੇ ਵਿੱਚ ਭਿੜ ਗਏ। ਸੋ ਤਕਰਾਰ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਦੂਜੇ ਦੀ ਕੁੱਟਮਾਰ ਤੋਂ ਬਾਅਦ ਇੱਕ ਨਿਹੰਗ ਸਿੰਘ ਦੇ ਵੱਲੋਂ ਮੋਟਰਸਾਈਕਲ ਦੀ ਤੋੜ ਭੰਨ ਕਰਨ ਤੋਂ ਬਾਅਦ ਅੱਗ ਲਗਾ ਦਿੱਤੀ ਗਈ ਹੈ। ਸਾਰਾ ਮਾਮਲਾ ਇੱਕ ਕੁੱਤੇ ਦੇ ਬੱਚੇ ਦੇ ਪਿੱਛੇ ਹੋਇਆ, ਜਿੱਥੇ ਕਿ ਇੱਕ ਨਿਹੰਗ ਸਿੰਘ ਦੇ ਵੱਲੋਂ ਡੇਰਾ ਲਗਾ ਕੇ ਬੈਠੇ ਦੂਜੇ ਨਿਹੰਗ ਸਿੰਘ ਨੂੰ ਛੋਟੇ ਜਿਹੇ ਕੁੱਤੇ ਦੇ ਬੱਚੇ ਨੂੰ ਸਾਂਭਣ ਲਈ ਦਿੱਤਾ ਗਿਆ ਸੀ, ਪਰੰਤੂ ਉਸ ਕੁੱਤੇ ਦੇ ਬੱਚੇ ਦੇ ਉਰਾ ਪਰਾ ਹੋਣ ਕਾਰਨ ਦੋ ਨਿਹੰਗ ਸਿੰਘਾਂ ਨੇ ਇੱਕ ਦੂਜੇ ਨਹੀਂ ਸਿੰਘ ਉੱਤੇ ਹਮਲਾ ਕਰ ਦਿੱਤਾ ਅਤੇ ਉਸ ਦੀ ਮੋਟਰਸਾਈਕਲ ਵੀ ਫੂਕ ਦਿੱਤੀ। ਮਾਮਲਾ ਥਾਣਾ ਦੇ ਵਿੱਚ ਦਰਜ ਕਰਵਾ ਦਿੱਤਾ ਗਿਆ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ।
ਗੜੀ ਗੜੀ ਵਾਲੀ ਨਹਿਰ ਤੇ ਪੜਾਅ ਲਾਇਆ ਜੀ। ਇੱਥੇ ਨਾ ਆਪਣੇ ਸਿੰਘ, ਚਲੋ ਹੈ ਤਾਂ ਆਪਣੇ ਬਾਪ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਨਾਜਰ ਸਿੰਘ ਹੈ ਜੀ, ਪਿੰਡ ਮੇਰਾ ਮੁਗਲੇ ਵਾਲਾ ਜੀ।
ਜਿਹੜੀ ਇਹ ਰਾਤ ਘਟਨਾ ਹੋਈ ਹੈ, ਕੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਨੌ ਦਸ ਦਸ ਕੁ ਵਜੇ ਦੀ ਹੈ ਜੀ।
ਕੀ ਗੱਲਬਾਤ ਕੀ ਹੋਈ ਹੈ ਪੂਰੀ?
ਗੱਲਬਾਤ ਇੱਕ ਕੁੱਤੀ ਛੋਟੀ ਜਿਹੀ ਉਹ ਜ- ਰੱਖ ਗਏ ਸੀਗੇ ਜੀ ਇੱਥੇ, ਮੇਰੇ ਕੋਲ ਛੱਡ ਗਏ ਸੀ। ਮੈਂ ਨਾਲੇ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ, ਇੱਕ ਤਾਂ ਰੋਡ ਚੱਲਦਾ ਜੀ, ਠੰਡ ਸੀਗੀ, ਉਹ ਬੱਚਾ ਸੀਗਾ, ਉਹ ਦੋ ਕੁ ਮਹੀਨੇ ਦੀ ਹੋਣੀ ਹੈ ਜੀ ਕੁੱਤੀ ਸੀਗੀ ਜੀ।
ਕਿੰਨੇ ਕੁ ਸਮੇਂ ਦੀ ਸੀ?
ਉਹ ਕੁੱਤੀ ਇੱਧ- ਉਰੇ ਪਰੇ ਹੋ ਗਈ ਜੀ ਸਾਡੇ ਸੁ- ਸੁੱਤੇ ਪਏ ਦੇ ਵਿੱਚ, ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਚਲ ਗਈ। ਇੱਕ ਦਿਨ ਪਿੰਡ ਦੇ ਵਿੱਚ ਵੀ ਚਲ ਗਈ, ਸਾਨੂੰ ਫੋਨ ਕੀਤਾ ਸਿੰਘ ਨੇ, ਅਸੀਂ ਪਿੰਡੋਂ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ। ਤੇ ਉਹ ਕੁੱਤੀ ਪਿੱਛੇ ਹੀ ਬਸ ਉਹਨਾਂ ਨੇ ਕਲੇਸ਼ ਕੀਤਾ, ਮੇਰੇ ਸੋਟੀਆਂ ਮਾਰੀਆਂ, ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ। ਉੱਥੋਂ ਮੈਂ ਫਿਰ ਛੁੱਟ ਕੇ ਇੱਧਰ ਨੂੰ ਭੱਜਿਆ ਜੀ। ਫਿਰ ਮੈਂ ਉੱਥੇ ਜਾ ਕੇ ਇੱਕ ਸੌ ਬਾਰਾਂ ਡਾਇਲ ਕੀਤਾ ਜੀ, ਮੁਲਾਜ਼ਮਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਨੇ ਮੇਰਾ ਨੰਬਰ ਲਿਆ, ਮੇਰਾ ਨਾਂ ਨੂੰ ਪੁੱਛ ਕੇ ਜੀ ਉਹਨਾਂ ਨੇ ਫਿਰ ਉਹਨਾਂ ਨੇ ਮਾਛੀਵਾੜੇ ਥਾਣੇ ਦੇ ਵਿੱਚ ਫੋਨ ਕੀਤਾ, ਉੱਥੋਂ ਫਿਰ ਮੁਲਾਜ਼ਮ ਆਏ ਆ ਜੀ। ਮੁਲਾਜ਼ਮਾਂ ਦੇ ਹੁੰਦੇ ਹੋਏ ਵੀ ਮੈਨੂੰ ਮਾ- ਮਤਲਬ ਮਾਰਨ ਪੈਂਦੇ ਸੀ ਉਹ। ਇਹ ਤਾਂ ਮੈਨੂੰ ਮੁਲਾਜ਼ਮਾਂ ਨੇ ਬਚਾਇਆ ਜੀ ਗੱਡੀ 'ਚ ਵਾੜ ਕੇ। ਉਹ ਮੈਨੂੰ ਫਿਰ ਪਰੇ ਛੱਡ ਗਏ, ਮੈਨੂੰ ਕਹਿੰਦੇ ਵੀ ਤੂੰ ਸਾਈਡ ਤੇ ਹੋ ਜਾ ਹਜੇ, ਵੀ ਇਹ ਇਹਨਾਂ ਦਾ ਪਤਾ ਕੋਈ ਨਹੀਂ ਵੀ ਕੀ।
ਸੀ, ਇਹਨਾਂ ਦਾ ਵਿੱਚ ਹੀ ਝਗੜਾ ਹੋਇਆ ਤੇ ਇੱਕ ਬਾਈਕ ਨੂੰ ਅੱਗ ਵੀ ਲੱਗ ਗਈ।
ਇਹ ਕਿੰਨੇ ਵਜੇ ਦੀ ਘਟਨਾ ਰਾਤ ਜੀ?
ਰਾਤ ਸਾਢੇ ਕੁ ਦਸ ਕੁ ਵਜੇ ਦੀ ਗੱਲ ਹੈ ਜੀ।
ਇਹ ਆਪਸ ਵਿੱਚ ਲੜਾਈ ਵੀ ਹੋਈ ਸੀ ਪਹਿਲਾਂ?
ਦੇਖੋ, ਅਸੀਂ ਸਟੇਟਮੈਂਟ ਲਿਖਣੀ ਹੈ, ਸਟੇਟਮੈਂਟ ਦੇ ਆਧਾਰ ਤੇ ਅੱਗੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਉਹਦੇ ਵਿੱਚ ਸਾਰਾ ਕੁਝ ਹੀ ਪਤਾ ਲੱਗ ਜਾਣਾ ਜੀ, ਕੀ ਰੰਜਿਸ਼ ਸੀ, ਕੀ ਕਾਰਨ ਸੀ ਇਹਨਾਂ ਦੇ। ਸਟੇਟਮੈਂਟ ਹੀ ਲਿਖਾਣੀ ਆ ਉਹਨਾਂ ਨੂੰ। ਰਾਤ ਅਸੀਂ ਕਹਿੰਦਾ ਸੀ ਵੀ ਸਟੇਟਮੈਂਟ ਲਿਖਾ ਦਿਓ।
ਤੇ ਮੌਕਾ ਕਿਹੜਾ?